ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ?
ਵਧੀਆ ਬਾਈ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸਾਰਾ ਹੈਗਾ ਵੀਰੇ ਤੇ ਸਲਾਪੁਰਾ ਪਿੰਡ ਪਿਆ ਵਿਚਾਲੇ ਪਿੰਡ ਆਪਣਾ ਮੇਨ ਰੋਡ ਤੇ।
ਮੋਬਾਈਲ ਨੰਬਰ ਜੀ?
9024976055।
ਠੀਕ ਆ ਬਾਈ। ਬਾਈ ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂਈ ਆ?
ਬਾਈ ਰੀਜਨਲ ਦੂਜਾ ਸੂਆ, ਕੱਲ ਸੂਈ ਆ ਇਹ ਤੜਕੇ ਸੁਬਾਹ ਦੀ। ਜੇਰ ਜੂਰ ਦੀ ਸਾਰੇ ਕਾਹਦੀ ਕੰਪਲੀਟ ਆ, ਮਗਰ ਵੱਛੀ ਇਹਦੇ।
ਠੀਕ ਆ।
5 ਵਜੇ ਦੀ ਵੀਡੀਓ ਹੈਗੀ ਆਪਣੇ ਕੋਲ ਜੇਰ ਦੀ।
ਓਕੇ।
ਠੰਡੀ ਸੀਲ ਆ, ਇਹ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਜਗਾ ਤੇ ਹੈ ਮਹੀਂ ਆ, ਗਾਂ ਨਹੀਂ। 16 ਕਿਲੋ ਦੁੱਧ ਦੇਊ ਬਾਈ।
ਠੀਕ ਆ।
ਦੂਜਾ 15 16 ਪਹਿਲਣ ਦਾ ਤਾਂ 16 ਹੀ ਮੰਨ ਕੇ ਲੈ ਲੈ। ਦੁੱਧ ਦੇਊ ਜਿਹੜਾ ਮੱਝਾਂ ਦਾ ਫੈਟ ਵਾਲਾ ਪੂਰਾ, ਠੰਡੀ ਸੀਲ ਦੀ ਗਾਰੰਟੀ। ਠੰਡੀ ਸੀਲ ਇੰਨੀ ਆ ਲੈ, ਕੋਈ ਚੱਕਰ ਨਹੀਂ ਡਾਕਟਰ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਿਵੇਂ ਮਰਜ਼ੀ ਬੈਠਾ ਰਹੇ। ਲੇਵਾ ਦੇਖੀ ਬਈ, ਬਹੁਤ ਸੋਹਣਾ ਅਡਰ ਬਾਈ।
ਲੇਵਾ ਦਾ ਬੜਾ ਜ਼ਿਆਦਾ ਡਾਕਟਰ। ਥਣ ਥੁਣ ਦਿਖਾ ਦੇ ਮੂਹਰੋਂ ਕਿਹੋ ਜਿਹਾ ਲੈ।
ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ।
ਚਵਾਈ ਚੂਈ ਦੀ ਬਾਹਲੀ ਚੰਗੀ ਲੈ ਡਾਕਟਰ।
ਲੈ, ਬਾਹਲੀ ਪੋਲੀ ਆ ਨਾ।
ਬਾਹਲੀ ਪੋਲੀ ਤੇ ਮੋਟੀ, ਜਮਾ ਮਹਿੰਗਾ ਦੁੱਧ ਆ ਤੇ 16 ਕਿਲੋ ਵਾਲੀ ਮਹਿੰ ਲੈਣੀ ਹੋਵੇ ਬਹੁਤ ਰੁਪਏ ਲੱਗਦੇ ਆ।
ਸਹੀ। ਠੰਡੀ ਠੁੰਡੀ ਦਾ ਫੁੱਲ ਆ ਹਨਾ?
ਠੰਡੀ ਠੁੰਡੀ ਦੀ ਗਾਰੰਟੀ ਆ ਡਾਕਟਰ, ਪੂਰੀ ਠੰਡੀ ਸੀਲ ਆ।
ਖੋਲ ਦੇ।
ਨਿਆਣਾ ਪਾ ਨਾ ਪਾ ਕੋਈ ਚੱਕਰ ਕੀ ਡਰ
ਫੇਸ ਦੀ ਬਿਊਟੀ ਹੈ ਜਿਹੜੀ ਕਮਾਲ ਦੀ ਆ ਬਾਈ, ਕਿਆ ਬਾਤ ਆ। ਫੇਸ ਫੂਸ ਬੜਾ ਚੰਗਾ ਹਨਾ?
ਬਹੁਤ ਚੰਗਾ ਡਾਕਟਰ।
ਬਾਕੀ ਗੱਲ ਬਾਈ ਦੀ ਸਹੀ ਆ ਜਮਾਂ ਬਾਈ, ਮੱਝਾਂ ਨਾਲ ਦਾ ਦੁੱਧ, ਫੈਂਟ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ।
ਥਣ ਲੇਵੇ ਵਾਲੀ ਆ ਬਾਈ, ਪੂਰੀ ਚੰਗੀ।
ਬਰੀਡ ਆ। ਸਹੀ ਗੱਲ। ਥੋੜਾ ਬੱਚੇ ਦਾ ਕਰਦੀ ਆ।
ਨਾ ਬੱਚਾ ਤਾਂ ਆਈ ਸੂਈ ਕਰਕੇ ਕਰਦੀ ਆ, ਉਵੇਂ ਨਹੀਂ ਵੀ ਲੱਤਾਂ ਵਾਲੀ ਨਹੀਂ, ਠੰਡੀ ਸੀਲ ਆ, ਉਹਦੀ ਗਾਰੰਟੀ ਆ।
ਠੀਕ ਆ ਬਾਈ। ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ।
ਹਾਂ ਹਾਂ, ਧਾਰਾਂ ਧੂਰਾਂ ਮਾਰ ਕੇ ਡਾਕਟਰ ਤਸੱਲੀ ਕਰਕੇ ਜਾਵੇ ਅਗਲਾ ਉਹ ਵੀ।
ਠੀਕ ਆ ਬਾਈ।
ਹਾਂ, ਉਹ ਨਹੀਂ ਗੱਲ ਉਹ। ਬੱਚਾ ਲਾਉਣਾ ਲਾ ਲਾ, ਨਹੀਂ ਲਾਉਣਾ ਨਾ ਲਾ, ਜਿਵੇਂ ਮਰਜ਼ੀ ਮਾਰੀ ਚੱਲ, ਧਾਰਾਂ ਧੂਰਾਂ ਦਾ ਨਹੀਂ।
ਠੀਕ ਆ।
ਉਹਦੇ ਆਪਾਂ ਹੀ ਜਾ ਕੇ ਬਹਿ ਜਾਂਗੇ। ਥੱਬੇ ਦਾ ਲੇਵਾ ਬਾਈ।
ਠੀਕ ਆ।
ਥਣ ਲੇਵਾ ਬਹੁਤ ਜ਼ਿਆਦੇ ਆ, ਥਣ ਲੇਵਾ ਨਹੀਂ ਥੋੜਾ ਲੈ।
ਐਂ ਬਹਿ ਜਾ, ਕੋਈ ਕਹਿਣਾ ਕੁਛ ਨਹੀਂ।
ਚੱਕਰ ਹੀ ਨਹੀਂ
ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ।
ਫੁੱਲ ਠੰਡੀ ਸੀਲ ਆ ਬਾਈ ਯਾਰ।
ਠੰਡੀ ਕੰਨੀਓ ਨਹੀਂ ਕੋਈ ਘਾਟ ਹੈਗੀ।
ਹਾਂ, ਚਵਾਈ ਦਿਖਾ ਦੇ ਡਾਕਟਰ।
ਲੈ ਚੋਣ ਬੜਾ ਚੰਗਾ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਖੜਕਾ ਸੁਣਦਾ ਚਵਾਈ ਦਾ, ਇੱਕ ਨੰਬਰ ਚੋਣ ਆ। ਲੈ ਕਿਆ ਬਾਤ ਆ ਬਾਈ।
ਥਣਾਂ ਦੀ ਤਾਂ ਬਈ ਭਾਵੇਂ ਡਾਕਟਰ ਵੀ ਹੱਥ ਨਾਲ ਲਾਵੇ, ਇੰਨੀ ਗਾਰੰਟੀ ਆ ਜੇਰ ਜੂਰ ਦੀ ਸਾਰੇ ਕਾਦੀ ਗਾਂ ਦੀ। ਮਹੀਂ ਆ, ਗਾਂ ਨਹੀਂ ਬਸ ਯਾਰ ਇਹ ਤਾਂ।
ਸਹੀ ਗੱਲ ਆ ਬਾਈ, ਜਿਵੇਂ ਥੋੜੇ ਰੁਪਈਏ ਲਾਉਣੇ ਹਨਾ ਬਾਈ।
16 ਕਿਲੋ ਬਰਫ ਵਰਗਾ ਦੁੱਧ, ਠੰਡਾ ਚਿੱਟਾ ਚਿੱਟਾ ਦੁੱਧ ਦਿਓ ਮੱਝਾਂ ਵਰਗਾ ਡਾਕਟਰ।
ਸਹੀ ਗੱਲ ਆ।
ਕਿੰਨਾ ਦੁੱਧ ਮਾਰਿਆ ਕੱਢ ਕੇ 2 ਮਿੰਟਾਂ 'ਚ।
ਸਹੀ ਗੱਲ ਆ ਬਾਈ।
ਥਣ ਲੇਵਾ ਦਿਖਾ ਦੇ ਕਿਹੋ ਜਿਹਾ ਲੈ, ਠੰਡੀ ਸੀਲ ਆ।
ਲੇਵਾ ਚੈੱਕ ਕਰੋ, ਇੱਕ ਨੰਬਰ ਲੇਵਾ, ਥਣ ਬਹੁਤ ਚੰਗਾ ਮੁੱਠੀ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ।
ਥਣ ਤੁਹਾਨੂੰ ਬੜਾ ਚੰਗਾ ਡਾਕਟਰ ਲੱਗਿਆ।
ਤੇ ਮੁੱਲ ਕੀ ਹੈ ਵੀਰੇ ਜਾਇਜ਼?
ਬਾਈ 45,000 ਦੀ ਡਾਕਟਰ ਦੇ ਦਾਂਗੇ ਅੱਜ।
ਮਾਣ ਤਾਣ ਹੋ ਜੂ?
ਬਸ ਛੋੜ ਛੱਪਾ ਹੀ ਹੋਊ।
45,000 ਦੀ ਵਹਿੜ ਬਾਈ ਕਹਿੰਦਾ ਦੇ।
ਮਹੀਂ ਇੱਕ ਤਰ੍ਹਾਂ ਦੀ 45,000 ਚ ਹੁਣ ਤਾਂ।
ਹੋ ਜੂਗਾ ਬਾਈ, ਜਮਾ ਜਾਇਜ਼ ਮੁੱਲ ਆ।
ਜਮਾ ਜਾਇਜ਼ ਬਾਈ।
ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ। ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।